ਹਉਮੈ ਮੇਰਾ ਰਹਿ ਗਿਆ ਸੱਚੇ ਲਿਆ ਮਿਲਾਏ। Egoism and possessiveness are eliminated and the true one absorbs them into himself. ਮੇਰੀ ਹਉਮੈ ਜਦੋਂ ਨਿਕਲ ਗਈ ਤਾਂ ਮੈਨੂੰ ਸੱਚੇ ਨੇ ਆਪਣੇ ਗਲ ਨਾਲ ਲਾ ਲਿਆ। ਮੇਰੇ ਪਿਆਰਿਓ, ਗੁਰੂ ਪਿਆਰਿਓ, ਗੁਰੂ ਪਿਆਰੀ ਸਾਧ ਸੰਗਤ ਜੀ ਤੇ ਬੱਚਿਓ, ਸਾਰੇ ਜਾਣੇ ਆਪਾਂ ਪਰਮਾਤਮਾ ਦੇ ਜੀਵ ਹਾਂ ਅਤੇ ਪਰਮਾਤਮਾ ਜੀ ਨੂੰ ਉਹੀ ਚੰਗੇ ਲੱਗਦੇ ਨੇ ਜਿਹੜੇ ਆਪਣੀ ਹਉਮੈ ਨੂੰ ਤਿਆਗ ਦਿੰਦੇ ਨੇ, ਜਿਹੜੇ ਪਰਮਾਤਮਾ ਨੂੰ ਵੱਡਾ ਦੱਸਦੇ ਨੇ, ਪਰਮਾਤਮਾ ਦੀ ਸੰਗਤ ਨੂੰ ਵੱਡਾ ਦੱਸਦੇ ਨੇ, ਆਪਣੇ ਆਪ ਨੂੰ ਛੋਟਾ ਦੱਸਦੇ ਨੇ। ਹੁਣ ਤੁਹਾਡੇ 'ਚ ਮੈਂ ਦਾ ਕੀੜਾ ਕਿੰਨਾ ਤੇ ਕਿਹਦੇ 'ਚ ਕਿੰਨਾ, ਇਹ ਆਪਾਂ ਆਪ ਹਿਸਾਬ ਲਾਉਣਾ। ਜੇ ਪਰਮਾਤਮਾ ਦੇ ਪਿਆਰੇ ਬਣਨਾ ਤਾਂ ਮੈਂ ਦਾ ਕੀੜਾ ਕੱਢਣਾ ਹੀ ਪੈਣਾ, ਮਾਰਨਾ ਹੀ ਪੈਣਾ ਆਪਣੇ ਆਪ ਨੂੰ, ਹਉਮੈ ਨੂੰ ਇੱਥੇ ਹੀ ਛੱਡਣਾ ਪੈਣਾ ਨਿਰੰਕਾਰ ਦੇ ਵਿੱਚ ਇੱਕ ਜੋਤ ਹੋਣ ਦੇ ਲਈ।